ਆ, ਉਹਨਾਂ ਨੂੰ ਐਕਸਪ੍ਰੈਸ ਕਰਨ ਦਾ, ਉਹਨਾਂ ਨੂੰ ਅੱਗੇ ਕਿਤੇ ਪੇਸ਼ ਕਰਨ ਵਾਸਤੇ ਕੋਈ ਸ਼ਾਇਦ ਰਾਹ ਨਹੀਂ ਲੱਭਦਾ, ਕੋਈ ਪਤਾ ਨਹੀਂ ਲੱਗਦਾ, ਹਨਾ। ਸੋ ਜਿਵੇਂ ਇਹ ਅਸੀਂ ਰੂਬਰੂ ਪ੍ਰੋਗਰਾਮ ਦੀ ਗੱਲ ਕੀਤੀ ਹੈ ਬਾਈ ਜੀ, ਕੋਈ ਸਾਹਿਤਕਾਰ, ਕੋਈ ਕਵੀ ਹੈ, ਕੋਈ ਪੇਂਟਰ ਹੈ ਜਾਂ ਕੋਈ ਪਰਫਾਰਮਿੰਗ ਆਰਟਸ ਵਾਲੇ ਆਰਟਿਸਟ ਕੋਈ ਹੈਗੇ ਆ, ਉਹਨਾਂ ਦੇ ਰੂਬਰੂ ਹੋਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਜਿਹੜੀਆਂ ਸਾਡੇ ਅੰਦਰ ਦੀਆਂ ਭਾਵਨਾਵਾਂ, ਸਾਡੀ ਸੋਚ ਆ, ਸਾਡੇ ਐਕਸਪ੍ਰੈਸ਼ਨਸ ਹੈਗੇ ਆ, ਉਹਨਾਂ ਨੂੰ ਬਾਹਰ ਕੱਢਣ ਦੇ, ਉਹਨੂੰ ਐਕਸਪ੍ਰੈਸ ਕਰਦੇ ਆ, ਬੜੇ ਸ਼ਾਨਦਾਰ ਤਰੀਕੇ ਸਾਡੇ ਕੋਲ ਹੈਗੇ ਆ। ਸੋ ਇਹ ਹੋ ਸਕਦਾ ਇਸ ਦੇ ਜਿਹੜੇ ਹੈਗੇ ਬੜੇ ਵਧੀਆ, ਅੱਜ ਨਾ ਸਹੀ, ਕੁਝ ਟਾਈਮ ਪਾ ਕੇ, ਸਮਾਂ ਪਾ ਕੇ ਇਹਦੇ ਬੜੇ ਵਧੀਆ ਜਿਹੜੇ ਅਸਰ ਨਿਕਲ ਸਕਦੇ ਆ। ਸੋ ਇੱਕ ਇਨਵੈਸਟਮੈਂਟ ਹੈ ਜਿਹੜੀ ਆਪਾਂ ਕਰ ਸਕਦੇ ਹਾਂ, ਔਰ ਐਸੀਆਂ ਜਿਹੜੀਆਂ ਸਾਡੀਆਂ ਸੰਸਥਾਵਾਂ ਇਹੀ ਇਹੋ ਜਿਹੀ ਇਨਵੈਸਟਮੈਂਟ ਕਰ ਸਕਦੇ। ਸੋ ਬੜੀ ਜ਼ਰੂਰੀ ਹੈ ਕਿ ਸਾਡੀਆਂ ਇਹੋ ਜਿਹੀਆਂ ਸੰਸਥਾਵਾਂ, ਜਿਵੇਂ ਕਲਮਾਂ ਦੇ ਰੰਗ ਸਾਡੀ ਸੰਸਥਾ ਹੈ, ਇਹੋ ਜਿਹੀਆਂ ਸੰਸਥਾਵਾਂ ਇਹ ਹੋਂਦ ਵਿੱਚ ਵੀ ਆਉਣੀਆਂ ਜ਼ਰੂਰੀ ਹੈ। ਇਹਨਾਂ ਦਾ ਵਿਚਰਨਾ ਵੀ ਜ਼ਰੂਰੀ ਹੈ, ਸਰਵਾਈਵ ਕਰਨਾ ਵੀ ਜ਼ਰੂਰੀ ਹੈ ਔਰ ਇਹਨਾਂ ਸੰਸਥਾਵਾਂ ਦਾ ਕਾਮਯਾਬ ਹੋਣਾ ਵੀ ਜ਼ਰੂਰੀ ਹੈ। ਸੋ ਆਪਾਂ ਭਾਵੇਂ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਆਪਾਂ ਇਕੱਠੇ ਹੁੰਦੇ ਹਾਂ, ਪਰ ਫਿਰ ਵੀ ਜਿਵੇਂ ਹੁੰਦੀ ਵੀ ਵੱਡੀ ਤੋਂ ਵੱਡੀ ਯਾਤਰਾ ਵੀ ਇੱਕ ਕਦਮ ਨਾਲ ਹੀ ਸ਼ੁਰੂ ਹੁੰਦੀ ਹੈ। ਸੋ ਜੇ ਆਪਾਂ ਇਸ ਪਾਸੇ ਤੁਰ ਪਈਏ ਤਾਂ ਸ਼ਾਇਦ ਇਹਦੇ ਬੜੇ ਵਧੀਆ ਸਾਰਥਕ ਨਤੀਜੇ ਨਿਕਲ ਸਕਦੇ ਆ। ਸੋ ਇੱਕ ਵਾਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਬੜੇ ਵਧੀਆ ਬਿਹਤਰ ਭਵਿੱਖ ਵਾਸਤੇ ਤੁਹਾਨੂੰ ਸਾਰਿਆਂ ਨੂੰ ਸ਼ੁਭ ਇੱਛਾਵਾਂ। ਧੰਨਵਾਦ।
Thank you, sir. ਮੈਂ ਅਗਲੇ ਕਵੀ ਹਰਦੀਪ ਸ਼ਿਰਾਜੀ।
ਸਰਬ, ਜਾਓ। ਜਾਓ, ਬਾਈਟ ਹੋਣੀ ਆ।
ਨਿਰਮਲ ਕੌਸ਼ਿਕ।
ਬਸ ਠੀਕ, ਬਹਿ ਜਾਓ ਉੱਥੇ ਫਿਰ, ਅੱਗੇ ਬਹਿ ਜਾਓ ਫਰੰਟ ਤੇ।
ਮੰਚ ਤੇ ਸੁਸ਼ੋਭਿਤ ਬਾਬਾ
ਹੈਲੋ। ਵਧੀਆ ਜੀ, ਵਧੀਆ, ਤੁਸੀਂ ਦੱਸੋ? ਚੱਲੀ ਜਾਂਦਾ, ਹਜੇ ਇੱਥੇ ਹੀ ਆ ਜੀ।
ਵਿਸ਼ੇਸ਼ ਮਹਿਮਾਨ ਸਰਦਾਰ ਜਸਕਰਨ ਸਿੰਘ ਜੀ।
ਇਹ ਆਪਣਾ ਛੋਟਾ ਬਲੀਵਰ ਸਕੂਲ ਵੇਖਿਆ ਤੁਸੀਂ?
ਤੇ ਵੱਖ-ਵੱਖ
ਆਹ ਫੁਹਾਰਾ ਚੌਂਕ ਦੇ ਨਾਲ ਹੀ ਜਮਾਂ, ਕਿਤਾਬਾਂ ਵਾਲੀਆਂ ਦੁਕਾਨਾਂ ਜਾਣੀ। ਬੱਸ ਅੱਡੇ ਤੋਂ ਉਰਾਂ ਆਣ ਕੇ ਫੁਹਾਰਾ ਚੌਂਕ ਜਿਹੜਾ।
ਤੇ ਸਨਮਾਨਿਤ।
ਹਾਂਜੀ, ਹਾਂਜੀ, ਉਹ ਜਿਹੜਾ ਝੰਡੇ ਵਾਲਾ ਚੌਂਕ ਨੀ ਗਾ, ਵੱਡੇ ਝੰਡੇ ਵਾਲਾ, ਉਹ ਚੌਂਕ ਦੇ ਨਾਲ ਹੀ ਬਸ ਕਿਤਾਬਾਂ ਵਾਲੀਆਂ ਦੇ।
ਬਹੁਤ ਹੀ
ਕਿੱਥੇ ਟੈਕਸੀ ਸਟੈਂਡ?
ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਕਲਮਾਂ ਦੇ ਰੰਗ ਵੱਲੋਂ। ਬਹੁਤ ਹੀ ਵਿਦਵਾਨਾਂ ਦੇ ਵਿਚਾਰ ਵੀ ਸੁਣਨ ਨੂੰ ਮਿਲੇ।
ਠੀਕ ਆ, ਇੱਥੇ ਆਣ ਕੇ ਕਾਲ ਕਰ ਦਿਓ, ਮੈਂ ਅੱਗੇ ਬਾਹਰ ਆ ਜਾਊਂਗਾ।
ਜਸਕਰਨ ਸਿੰਘ ਜੀ ਤੇ ਚਰਨਜੀਤ ਸਿੰਘ ਹੋਣੀਂ, ਜਿਨ੍ਹਾਂ ਨੇ ਪੁਸਤਕਾਂ ਦੀ ਅਹਿਮੀਅਤ ਬਾਰੇ ਸਾਨੂੰ ਬਹੁਤ ਕੁਝ ਗਿਆਨ ਦਿੱਤਾ। ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਆਪਣੇ ਛੋਟੇ ਵੀਰ ਕੁਲਵਿੰਦਰ ਵਿਰਕ ਜੀ ਨੂੰ। ਅੱਜ ਉਹਨਾਂ ਦਾ ਰੂਬਰੂ ਹੋਇਆ, ਉਹਨਾਂ ਦੀਆਂ ਸਾਹਿਤਿਕ ਉਪਲਬਧੀਆਂ ਬਾਰੇ, ਸਾਹਿਤਿਕ ਸਫ਼ਰ ਬਾਰੇ ਸਾਨੂੰ ਕਾਫੀ ਕੁਝ ਨਵਾਂ ਜਾਣਨ ਨੂੰ ਮਿਲਿਆ। ਜੇ ਅਸੀਂ ਸਾਹਿਤ ਦੀ ਗੱਲ ਕਰਦੇ ਹਾਂ, ਤਾਂ ਸਾਹਿਤ ਦਾ ਸ਼ਾਬਦਿਕ ਅਰਥ ਜੇ ਅਸੀਂ ਦੇਖੀਏ ਤਾਂ ਸੰਸਕ੍ਰਿਤ ਦੇ ਵਿੱਚ ਇਹਦੇ ਸੰਧੀ ਛੇਦ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਦਾ ਹੈ, ਸਾਹਿਤੇਨ ਸਾਹਿਤਿਅਮ, ਜਿਹੜਾ ਹਿੱਤ ਦੀ ਭਾਵਨਾ ਨਾਲ ਲਿਖਿਆ ਜਾਂਦਾ ਹੈ, ਸਮਾਜ ਦੇ ਕਲਿਆਣ ਦੀ ਭਾਵਨਾ ਨਾਲ ਲਿਖਿਆ ਜਾਂਦਾ ਹੈ, ਉਹਨੂੰ ਸਾਹਿਤ ਕਿਹਾ ਜਾਂਦਾ ਹੈ। ਤੇ ਜੇ ਸਾਹਿਤ ਦੇ ਵਿੱਚ ਸਮਾਜ ਦੀ ਭਾਵਨਾ ਨਹੀਂ, ਸਿਰਫ ਵਿਅਕਤੀਗਤ ਭਾਵਨਾ ਹੈ ਜਾਂ ਸਵਾਰਥ ਦੀ ਭਾਵਨਾ ਹੈ, ਤਾਂ ਅਸੀਂ ਉਹਨੂੰ ਸਾਹਿਤ ਨਹੀਂ ਕਹਿ ਸਕਦੇ। ਸੰਸਕ੍ਰਿਤ ਦੇ ਵਿੱਚ ਇੱਕ ਸ਼ਲੋਕ ਆਉਂਦਾ ਹੈ,
10 ਮਿੰਟ ਲੈ ਜੀ, ਮੈਂ 2 ਮਿੰਟ
ਮੈਂ ਉਹਦਾ ਅਰਥ ਬਾਅਦ 'ਚ ਦੱਸਾਂਗਾ।
ਕਰਨੀ।
ਕਾਵਿ ਸ਼ਾਸਤਰ ਵਿਨੋਦੇਨ ਕਾਲੋ ਗਛਤੀ ਧੀਮਤਾਮ, ਦੁਰਜਨੇ ਵਿਅਸਨੇ ਚ ਨਿਦਰਿਆ ਕਲਹੇਨ ਵਾ। ਇਹਦਾ ਅਰਥ ਇਹ ਹੈ ਕਿ ਜਿਹੜੇ ਸੱਜਣ ਪੁਰਸ਼ ਹੁੰਦੇ ਨੇ, ਬੁੱਧੀਮਾਨ ਲੋਕ ਹੁੰਦੇ ਨੇ, ਉਹਨਾਂ ਦਾ ਸਮਾਂ ਜਿਹੜਾ ਹੈ, ਕਿਉਂਕਿ ਸਾਹਿਤ ਸਾਡਾ ਮਨੋਰੰਜਨ ਵੀ ਕਰਦਾ ਹੈ।
ਇਹ ਆਪਾਂ ਨੂੰ ਕਿਤਾਬ ਭੇਟ ਕੀਤੀ ਹੈ ਜ਼ਿੰਦਗੀ ਦੇ ਦੋ ਦਿਨ, ਜਗੀਰ ਸੱਦਰੀ ਚੋਣਵੀਂ।
ਤੇ ਜਿਹੜੇ ਦੂਸਰੇ ਲੋਕ ਹੁੰਦੇ ਨੇ, ਉਹਨਾਂ ਦਾ ਸਮਾਂ ਕਿੱਦਾਂ ਬੀਤਦਾ ਹੈ? ਦੁਰਜਨੇ ਵਿਅਸਨੇ, ਬੁਰਾਈਆਂ 'ਚ, ਕੋਈ ਤਾਸ਼ ਖੇਡਦਾ, ਕੋਈ ਜੂਆ ਖੇਡਦਾ, ਨਿਦਰਿਆ, ਫਿਰ ਜਾਂ ਉਹ ਸੌ ਜਾਂਦੇ ਆ, ਸੌ ਕੇ ਸਮਾਂ ਬਤੀਤ ਕਰਦੇ ਆ।
ਤੁਸੀਂ ਇੱਕ ਮਿੰਟ ਰੱਖ ਲਓ, ਬਾਅਦ ਤੁਸੀਂ ਇੱਕ ਮਿੰਟ ਰੱਖ ਲਓ, ਬਾਅਦ 'ਚ ਮੈਂ ਫੋਟੋ ਕਰਾਉਂਗਾ।
ਕਲਹੇਨ ਵਾ, ਤੀਸਰਾ ਉਹਨਾਂ ਕੋਲ ਸਾਧਨ ਹੁੰਦਾ ਕਿ ਲੜਾਈ ਝਗੜਾ।
ਠੀਕ ਹੈ, ਫੋਟੋ ਤੇ
ਜਿਹੜੇ ਲੋਕ ਆਪਣੇ ਆਪ ਨੂੰ ਸਾਹਿਤ ਨਾਲ ਨਹੀਂ ਜੋੜਦੇ, ਉਹਨਾਂ ਦਾ ਸਮਾਂ ਫਿਰ ਇਸ ਤਰ੍ਹਾਂ ਬੀਤਦਾ। ਸੋ ਅਸੀਂ ਬੜੇ ਸੁਭਾਗਸ਼ਾਲੀ ਹਾਂ, ਸਾਰੇ ਸਾਹਿਤਕਾਰ ਹਾਂ, ਸਾਹਿਤ ਪੜ੍ਹਨ ਵਾਲੇ ਹਾਂ, ਤੇ ਸਾਡਾ ਸਮਾਂ ਜਿਹੜਾ ਉਹ ਸਾਡੇ ਕਲਮਾਂ ਨਾਲ, ਸਾਡੀ ਪੁਸਤਕਾਂ ਨਾਲ, ਸਾਡੀਆਂ ਰਚਨਾਵਾਂ ਨਾਲ ਬੀਤਦਾ ਹੈ। ਇਸ ਕਰਕੇ ਅਸੀਂ ਸੁਭਾਗਸ਼ਾਲੀ ਹਾਂ।
ਪੱਤਰਕਾਰ ਸਾਹਿਬ ਲੈ ਕੇ ਜਾ ਰਹੇ ਆ ਬਾਈਟ ਕਰਨ ਵਾਸਤੇ ਜੀ। ਕਹਿੰਦੇ ਇੱਧਰ ਰੌਲਾ ਸ਼ੋਰ ਸ਼ਰਾਬਾ ਮਾਈਕ ਦਾ ਬਹੁਤ ਆ ਰਿਹਾ ਤੇ ਇੱਧਰ ਬਾਹਰਲੇ ਪਾਸੇ ਆ ਜਾਓ। ਨਵਾਂ ਗੀਤ ਆ ਰਿਹਾ ਦੋਸਤੋ Sarabjeet Kaur ਦਾ, ਦਾਦੇ ਦੀ ਰਫਲ। ਸਾਰਿਆਂ ਨੇ ਪੋਸਟਰ ਆਪਾਂ ਸ਼ੇਅਰ ਕਰ ਦਿੰਦੇ ਬਾਅਦ 10-15 ਮਿੰਟ 'ਚ ਤੁਹਾਡੇ ਕੋਲੇ, ਤੇ ਨੇਰੀਆਂ ਲਿਆ ਦਿਓ ਜੇ। ਪੋਸਟਰ ਕਿੱਥੇ ਸਰਬ? ਫਿਰ ਤੇ ਹੋਰ ਪੋਸਟਰ ਤਾਂ ਲਿਆਉਣਾ ਹੀ ਆ।
ਪੋਸਟਰ ਦਾ ਮੇਰੇ ਕੋਲ ਸੀਨ ਹੈਗਾ ਜਿਹੜਾ ਕੋਈ ਉੱਥੇ
ਹਾਂਜੀ ਹਾਂਜੀ, ਬਸ ਠੀਕ ਹੈ ਜੀ, ਠੀਕ ਹੈ ਜੀ। ਇਹ ਹੈਗੇ ਸਾਡੇ ਹਾਲੀ ਸਾਹਿਬ ਫਰੀਦਕੋਟ ਤੋਂ, ਲਖਵਿੰਦਰ ਹਾਲੀ ਜੀ। ਤੇ ਫਰੀਦਕੋਟ ਦੇ ਵਿੱਚ ਇਹਨਾਂ ਦਾ ਬਹੁਤ ਲੋਕ ਚੈਨਲ ਪਸੰਦ ਕਰਦੇ ਇਹਨਾਂ ਦਾ, ਬਹੁਤ ਵਧੀਆ ਖਬਰਾਂ ਲਾਉਂਦੇ ਆ। ਤੇ ਅੱਜ ਆਪਣੇ ਕੋਲ ਪਹੁੰਚੇ ਆ ਸਰਬਜੀਤ ਦੇ ਗੀਤ ਪੋਸਟਰ ਰਿਲੀਜ਼ ਗੀਤ ਦੇ ਪ੍ਰੋਗਰਾਮ ਤੇ।
ਇੱਕ ਤਾਂ ਤੁਸੀਂ ਇੰਸਟਾਗ੍ਰਾਮ ਤੇ ਆਉਣੇ ਨੇ ਨਾ, ਫੇਸਬੁੱਕ ਤੇ ਵੀ, ਫੇਸਬੁੱਕ ਤੇ ਵੀ ਹੈਗੇ।
15 ਤਰੀਕ ਦਾ ਟਾਈਮ ਮਿਲਿਆ ਵੀਰ ਜੀ ਸਾਰਿਆਂ ਨੂੰ, ਦੱਸ ਦੇਵਾਂ ਮੈਂ। 15 ਜੁਲਾਈ ਨੂੰ ਆਪਾਂ Song ਰਿਲੀਜ਼ ਕਰ ਰਹੇ ਹਾਂ। ਅੱਜ ਆਪਾਂ ਪੋਸਟਰ ਰਿਲੀਜ਼ ਕਰਤਾ ਜੀ ਗਾਣੇ ਦਾ। ਕਲਮਾਂ ਦੇ ਰੰਗ ਸਾਹਿਤ ਸਭਾ ਵੱਲੋਂ ਪੋਸਟਰ ਰਿਲੀਜ਼ ਕੀਤਾ ਆਪਾਂ ਫਰੀਦਕੋਟ ਵੱਲੋਂ, ਤੇ ਸਾਰੀ ਟੀਮ ਦਾ ਬਹੁਤ ਹੀ ਵਧੀਆ ਸੁਭਾਅ ਇਹਨਾਂ ਦਾ, ਤੇ ਬਹੁਤ ਸੋਹਣਾ ਲੱਗਾ ਇਹਨਾਂ ਦਾ ਪ੍ਰੋਗਰਾਮ। ਸਾਰੇ ਕਵੀਆਂ ਨੂੰ, ਲਿਖਾਰੀਆਂ ਨੂੰ ਆਪਾਂ ਮਿਲੇ, ਹੈ ਨਾ ਜੀ। ਨਾਲੇ ਜੇ ਕੋਈ ਕੰਪਨੀ ਤੋਂ ਕਰਾਉਣਾ ਹੁੰਦਾ ਆਪਾਂ ਉੱਥੋਂ ਵੀ ਕਰਾ ਲੈਂਦੇ, ਪਰ
ਆਪਾਂ ਇਸ ਤਰ੍ਹਾਂ ਕਰਨਾ ਜੀ, ਮੈਂ ਨਾਮ ਦੱਸਣਾ
ਗੱਲ ਇਹ ਆ ਵੀ ਕੰਪਨੀਆਂ ਮਤਲਬ ਕਿ ਪੈਸਾ ਤਾਂ ਚਲੋ ਲੱਗਣਾ ਹੀ ਹੁੰਦਾ ਜਿਹੜਾ ਲੱਗਣਾ ਹੁੰਦਾ, ਪਰ ਉਹ ਸਿਰਫ YouTube 'ਤੇ ਜਾਂ ਸੋਸ਼ਲ ਮੀਡੀਆ 'ਤੇ ਰਹਿ ਜਾਂਦੀਆਂ ਉਹ ਚੀਜ਼ਾਂ। ਪਰ ਇੱਥੇ ਹੁਣ ਆਪਾਂ ਕਿੰਨੇ ਲੋਕਾਂ ਨੂੰ ਸਰਬਜੀਤ ਮਿਲੀ, ਹੈ ਨਾ, ਰਾਈਟਰਾਂ ਨੂੰ ਵੀ ਮਿਲੀ, ਜਾਂ ਜਿਹੜੇ ਪ੍ਰੋਫੈਸਰ ਯੂਨੀਵਰਸਿਟੀਆਂ ਦੇ ਉਹ ਵੀ ਆਏ ਹੋਏ ਆ, ਠੀਕ ਹੈ, ਸਰਕਾਰੀ ਅਫਸਰ ਵੀ ਪਹੁੰਚੇ, BPO ਸਾਹਿਬ ਅਤੇ ਸਿਵਲ ਸਰਜਨ ਸਾਹਿਬ ਰਿਟਾਇਰ। ਅਤੇ ਉਹਦੇ ਨਾਲ ਕਹਿਣ ਦਾ ਮਤਲਬ ਕਿ ਸਰਬ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਠੀਕ ਹੈ।
ਖਬਰਾਂ ਫਰੀਦਕੋਟ ਦੀਆਂ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਇਸ ਬੱਚੀ ਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਦੇਖਦੇ ਹੋ। ਅੱਜ ਫਰੀਦਕੋਟ ਵਿਖੇ ਕਲਮਾਂ ਦੇ ਰੰਗ ਸਾਹਿਤ ਸਭਾ ਵੱਲੋਂ ਜੋ ਪ੍ਰੋਗਰਾਮ ਕੀਤਾ ਗਿਆ, ਇਹ ਕੁੜੀ ਉੱਥੇ ਆਈ ਹੈ। ਅਸੀਂ ਇਹ ਬੱਚੀ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪੁੱਛਦੇ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ Sarabjeet Kaur.
Sarabjit Kaur ji, ਤੁਸੀਂ ਕਿੱਥੇ ਰਹਿੰਦੇ ਹੋ?
ਫਿਰੋਜ਼ਪੁਰ।
ਫਿਰੋਜ਼ਪੁਰ ਕਿਹੜਾ ਮੁਹੱਲਾ?
ਪੱਤਰਕਾਰ ਜੀ ਬਾਈਟ ਲੈ ਰਹੇ ਆ ਸਰਬਜੀਤ ਦੀ।
ਸਤੀਕੇ ਵਾਲਾ ਪਿੰਡ ਹੈ। ਤੇ ਮੈਂ ਅੱਜ ਤੁਸੀਂ ਜੋ ਗਾ ਰਹੇ ਸੀ, ਤੁਹਾਡੀ ਆਵਾਜ਼, ਇਹਨਾਂ ਦੀ ਆਵਾਜ਼ ਵੀ ਬੜੀ ਟੱਲੀ ਵਾਂਗੂ ਕੰਠ ਹੈ। ਅੱਜ ਤੁਹਾਨੂੰ ਜਦੋਂ ਤੁਸੀਂ ਪਹਿਲੀ ਰੀਲ ਬਣਾਈ, ਉਹ ਕਿਹੜੀ ਰੀਲ ਬਣਾਈ ਸੀ?
ਮੈਂ ਨਾ ਵੈਸੇ ਸ਼ੌਂਕ ਨਾਲ ਰੀਲਾਂ ਬਣਾਉਂਦੀ ਤੇ ਮੈਂ ਆਪਣੀ ਕਜ਼ਨ ਨਾਲ ਰੀਲ ਬਣਾਈ ਸੀ ਤੇ ਉਹ ਰੀਲ ਕਾਫੀ ਵਾਇਰਲ ਸੀ।
ਜੀ।
ਫਿਰ ਉਸ ਤੋਂ ਬਾਅਦ ਕਾਫੀ ਲੱਗਣ ਲੱਗ ਗਿਆ ਰੀਲਾਂ ਬਣਾਉਣ।
ਹੁਣ ਤੁਹਾਡੇ ਕਿੰਨੇ ਹੈਗੇ ਨੇ ਫਾਲੋਅਰ?
ਹੁਣ ਮੇਰੇ ਜੀ 1,67,000 ਫੋਲੋਅਰ ਨੇ ਇੰਸਟਾਗ੍ਰਾਮ।
1,67,000, 1,67,000 ਇਸ ਬੱਚੀ ਦੇ ਫਾਲੋਅਰ ਨੇ। ਅੱਜ ਫਰੀਦਕੋਟ ਵਿਖੇ ਸਾਡੇ ਕੋਲੇ ਆਏ ਤੇ ਮੈਂ ਕਿਹਾ ਚਲੋ ਆਪਾਂ ਫਰੀਦਕੋਟ, ਖਬਰਾਂ ਫਰੀਦਕੋਟ ਦੇ ਦਰਸ਼ਕਾਂ ਨਾਲ ਇਹਨਾਂ ਨੂੰ ਰੂਬਰੂ ਕਰੀਏ। ਤੇ ਜਿਹੜਾ ਤੁਹਾਡਾ ਨਵਾਂ ਗੀਤ ਰਿਲੀਜ਼ ਆਇਆ ਦਾਦੇ ਦੀ ਰਫਲ, ਦਾਦੇ ਦੀ ਰਫਲ, ਉਹਦੇ ਸਾਨੂੰ ਦੁਬਾਰਾ ਸੁਣਾਓ ਕਿਵੇਂ ਬੋਲਦੇ ਨੇ।
ਇਹ ਦੋਸਤੋ ਸਾਰਾ ਤੁਹਾਡੇ ਪਿਆਰ ਨਾਲ ਹੀ ਸੰਭਵ ਹੋਇਆ ਵਾ।
ਹਾਂ, ਆਪਣੀ ਆਵਾਜ਼ ਤੋਂ
ਤੁਸੀਂ ਇੰਨੀ ਸਪੋਰਟ ਕੀਤੀ ਸੋਸ਼ਲ ਮੀਡੀਆ 'ਤੇ, ਤੇ ਤਾਂ ਕਰਕੇ।
ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨੀ ਹੁੰਦਾ ਵੇ ਬਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨੀ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ ਚ ਅੱਤ ਕਰਵਾਈ ਹੋਈ ਆ।
ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰੱਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰੱਫਲ ਚਲਾਈ ਹੋਈ ਆ। ਹੋ ਜੰਡ ਥੱਲੇ ਟਾਈਮ ਪਾਸ ਨਹੀਂ ਉਹ ਕਰਦੀ, ਮੁੱਛ ਵੀਰੇ ਦੀ ਗਵਾਹੀ ਇੱਜ਼ਤਾਂ ਦੀ ਭਰਦੀ।
ਵਾਹ ਵਾਹ ਵਾਹ,
ਹੋ ਜੰਡ ਥੱਲੇ ਟਾਈਮ ਪਾਸ ਨਹੀਂ ਉਹ ਕਰਦੀ, ਮੁੱਛ ਵੀਰੇ ਦੀ ਗਵਾਹੀ ਇੱਜ਼ਤਾਂ ਦੀ ਭਰਦੀ।
ਅਣਖਾਂ ਦੀ ਗੱਲ ਸਦਾ।
ਹੋ ਅਣਖਾਂ ਦੀ ਗੱਲ ਸਦਾ ਕੀਤੀ ਜੱਟੀ ਨੇ, ਅਣਖਾਂ ਦੀ ਗੱਲ ਸਦਾ ਕੀਤੀ ਜੱਟੀ ਨੇ, ਤਾਂ ਹੀ ਗੁੜਤੀ ਵੀ ਬਾਪੂ ਦੀ ਦਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰੱਫਲ ਚਲਾਈ ਹੋਈ ਆ।
ਰਫਲ ਚਲਾਈ ਹੋਈ ਹੈ, ਵਾਹ।
ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰੱਫਲ ਚਲਾਈ ਹੋਈ ਆ।
ਖਬਰਾਂ ਫਰੀਦਕੋਟ ਦੀਆਂ ਦੇ ਦਰਸ਼ਕੋ, ਇਸ ਬੱਚੀ ਨੂੰ ਰੱਜਵਾਂ ਪਿਆਰ ਦਿਆ ਜੇ। ਤੇ ਇੱਕ ਗੀਤ ਹੋਰ ਸਾਨੂੰ ਤੁਸੀਂ ਆਪਣੀ ਮਰਜ਼ੀ ਦਾ ਆਪਦੀ
ਚਾਰ ਗੀਤ ਆਏ ਹੋਏ ਆ ਇਹਦੇ ਪਹਿਲਾਂ, ਤਿੰਨ ਗੀਤ ਇਸ ਤੋਂ ਪਹਿਲਾਂ ਆ ਚੁੱਕੇ ਆ ਜੀ।
ਅੱਛਾ ਨਹੀਂ, ਇੱਕ ਗੀਤ ਆਪਣੀ ਮਰਜ਼ੀ ਦਾ ਇੱਕ ਹੋਰ ਸੁਣਾਓ ਸਾਡੇ ਦਰਸ਼ਕਾਂ ਨੂੰ।
ਸੋਹਣੀ ਸੁਣਾ ਦੇ। ਚਲ ਸੋਹਣੀ ਸੁਣਾ ਦੇ।
ਹਾਂ, ਤੇ ਤੁਸੀਂ ਤਾਂ ਪੱਟ ਲੈਣੇ ਕੋਈ ਕੱਟੀ ਜਾਂਦੀ ਹੈ ਗੱਲ।
ਹੂੰ
ਤੁਹਾਡੀ ਗੱਲ ਮੈਨੂੰ ਪੈਦਾ ਹੁੰਦਾ।
ਅੱਛਾ, ਕੋਈ ਨਹੀਂ, ਚੱਲ ਜਿਹੜਾ ਵੀ ਆਉਂਦਾ ਉਹ ਸੁਣਾ ਬੈਸਟ।
ਹੂੰ
ਨਹੀਂ ਮੈਂ
ਹਾਂ,
ਹੋ ਦੇਵਾਂ ਹੁਣ ਵਾਰਨਿੰਗ ਸੁਣ ਲਈ ਮੈਂ ਸਭ ਦੀ, ਕੱਟਣਾ ਏ ਵਹਿਮ ਤੁਹਾਡਾ ਕੁੜੀ ਨਹੀਂ ਉਹ ਦੱਬਦੀ। ਹੋ ਆਖਦੇ ਸੀ ਜਿਹੜੇ ਕਦੇ ਹੋਣਾ ਇਹਦਾ ਕੱਖ ਨਹੀਂ, ਗੱਲ ਮੈਂ ਸੁਣਾਵਾਂ ਤੁਹਾਨੂੰ ਪੂਰੇ 1.25 ਲੱਖ ਦੀ। ਇੱਕ ਰੱਬ ਦਾ ਏ ਹੱਥ ਉੱਤੋਂ ਸਿੱਧੀ ਮੇਰੀ ਮੱਤ, ਰੱਬ ਦਾ ਏ ਹੱਥ ਉੱਤੋਂ ਸਿੱਧੀ ਮੇਰੀ ਮੱਤ, ਕਦੇ ਨਾ ਮੈਂ ਕਿਸੇ ਅੱਗੇ ਹੱਥ ਅੱਡੂੰਗੀ। ਤੁਹਾਡੀ ਭੰਨਣੀ ਆ ਆਕੜ ਤੇ ਕੁੜੀ ਮੈਂ ਵੀ ਧੱਕੜ, ਨਾਮ ਵਾਲੀ ਗੁੱਡੀ ਤਾਂ ਚੜਾ ਕੇ ਛੱਡੂੰਗੀ।
ਕਿਆ ਬਾਤ!
ਹੋ ਤੁਹਾਡੀ ਭੰਨਣੀ ਆ ਆਕੜ ਤੇ ਕੁੜੀ ਮੈਂ ਵੀ ਧੱਕੜ, ਨਾਮ ਵਾਲੀ ਗੁੱਡੀ ਤਾਂ ਚੜਾ ਕੇ ਛੱਡੂੰਗੀ। ਹੋਏ ਨਾਮ ਵਾਲੀ ਗੁੱਡੀ ਤਾਂ ਚੜਾ ਕੇ ਛੱਡੂੰਗੀ।
ਜੁਗ ਜੁਗ ਜੀਓ ਜੀ, ਜੁਗ ਜੁਗ ਜੀਓ, ਧੰਨਵਾਦ ਜੀ।
Thank
ਹਾਂਜੀ।
ਪਰ ਤੁਹਾਨੂੰ ਭੇਜ ਦੂੰ ਪਾ ਕੇ ਫੇਸਬੁੱਕ ਤੇ ਆਪਣੇ।
ਲੈ ਸ਼ੱਬੋ, ਆਪਦੇ ਹੁਣ ਆਡੀਅੰਸ ਨਾਲ ਵੀ ਗੱਲ ਕਰ ਲੈ ਇੱਧਰ।
ਦੇਖਿਆ ਸੀ ਮੈਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਮੈਂ ਵੀਡੀਓ ਬਾਰੇ ਔਨ ਕਰ ਵੀਡੀਓ
ਸਾਰੇ ਜਣੇ ਮੇਰਾ ਨਿਊ Song ਜ਼ਰੂਰ ਸੁਣਿਓ। ਆ ਰਿਹਾ ਆਪਣਾ ਨਿਊ Song ਤੇ ਆਪਾਂ
ਨਹੀਂ ਨਹੀਂ, ਵੀਡੀਓ ਉਹ ਵੀਡੀਓ ਆਨ ਹੀ ਨਹੀਂ
ਫੇਸਬੁੱਕ ਤੇ
ਪੋਸਟਰ ਰਿਲੀਜ਼ ਕਰਨਾ।
ਕੀਤੀ ਯਾਰ, ਗਲਤ ਮੈਂ।
ਕਿੰਨੇ?
ਯਾਰ ਤੂੰ ਵੇਖ ਲੈਂਦਾ।
ਮੇਰਾ ਤਾਂ ਧਿਆਨ ਨਹੀਂ ਦਿੱਤਾ।
ਕੋਈ ਨਹੀਂ, ਚੱਲ ਕੋਈ ਨਹੀਂ, ਫਿਰ ਦੁਬਾਰਾ ਦੁਬਾਰਾ ਬਣਾ ਲੈਂਦੇ।
ਚਲ ਕੋਈ ਗੱਲ ਨਹੀਂ, ਦੁਬਾਰਾ ਬਣਾ।
ਚਲੋ,
ਤੁਸੀਂ ਇਹਨੂੰ ਕਹਿ ਦੇਣਾ ਸੀ, ਇਹਨੇ ਕਰ।
ਉਹ ਨਹੀਂ, ਮੈਥੋਂ
ਮੈਂ ਧਿਆਨ ਨਹੀਂ ਦਿੱਤਾ ਉਹ 'ਚ।
ਕੋਈ ਗੱਲ
ਹੀ ਗਲਤੀ ਹੋ ਗਈ ਕੋਈ। ਮੈਂ ਸੈਟਿੰਗ ਕਰਦਾ ਕਰਦਾ ਉਧਰ ਜਾ ਵੜਿਆ, ਸੈਟਿੰਗ ਕਰਦਾ ਕਰਦਾ ਜਾ ਵੜਿਆ,
ਇਹ ਦੂਸਰਾ ਐਪ ਚਲਾਉਂਦੇ ਆ ਨਾ ਇਹ।
ਠੀਕ।
ਮੈਂ ਸੈਟਿੰਗ ਕਰਦਾ ਕਰਦਾ ਖੜੇ ਜੇ ਤੁਸੀਂ।
ਇਹ ਖਬਰ ਵਾਲਾ ਐਪ ਹੁੰਦਾ, ਇਹ ਚ ਕੈਮਰਾ।
ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ।
ਚੱਲ ਕੋਈ ਕੋਈ
ਕੋਈ ਨਹੀਂ, ਮੈਂ ਸੋਹਣੀਆਂ ਗੱਲਾਂ ਕਰਦੀ ਹਾਂ।
ਲਾ ਮੈਂ
ਹੁਣ ਮੈਂ ਧਿਆਨ ਰੱਖਿਆ ਦੂਜਾ, ਹੁਣ ਉਹ
ਜੁਗ ਜੁਗ ਜੀਓ ਮੇਰਾ ਪੁੱਤ। thank you ਜੀ, ਸਤਿ ਸ੍ਰੀ ਅਕਾਲ।
ਨਹੀਂ, ਉਹ ਕਿੰਨਾ ਹੁੰਦੇ ਨਾ,
ਫੋਨ ਨਹੀਂ ਚਲਾਉਣਾ, ਮੈਂ ਇੱਧਰ ਹੀ ਧਿਆਨ।
ਮੈਂ ਕਿਹਾ ਐਡੀ ਸੋਹਣੀ ਮੰਨੀ ਸੀਗੀ ਆ, ਲਾ ਲਿਆ ਜੀ।
ਹਾਂਜੀ।
ਹੁਣ ਤਾਂ ਲਾ ਲਓ ਪੁੱਤ ਤੁਸੀਂ।
ਆ ਹਾਂਜੀ, ਆ ਉਹਨੂੰ ਫੋਨ ਫੜਾ ਦਿਓ। ਬੰਦ ਕਰਕੇ ਵੀਡੀਓ ਬਣਾ ਦੇ ਇੱਕ ਐਵੇਂ ਸੱਚ ਪਾਉਣਾ। ਕੋਈ ਨਹੀਂ, ਉਹ ਕਰ ਦੂੰਗਾ ਸਟਾਰਟ ਵੀਡੀਓ, ਤੁਸੀਂ ਕਰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਮੈਂ ਕਰਕੇ ਜਾਊਂਗਾ ਜੀ, ਕੋਈ
ਤੇ ਦਾਦੇ ਵਾਲੀ ਰਫਲ ਗੀਤ ਆਪਣਾ 15 ਜੁਲਾਈ ਤੱਕ ਆ ਜਾਊਗਾ ਜੀ, ਤੇ ਸਾਰਿਆਂ ਨੇ ਸਪੋਰਟ ਕਰਨੀ ਹੈ ਤੁਸੀਂ ਤੇ ਧੰਨਵਾਦ ਜੀ, thank you.
ਕੋਈ ਆਵਾਜ਼ ਨਾ ਮਾਰੋ।
ਬੰਦ ਕਰ।